ਡੇਰਾ ਬਿਆਸ ਦੇ ਨਾਮ ਤੇ ਕੌਣ ਕਰ ਰਿਹਾ ਹੈ ਬਹੁਤ ਵੱਡਾ ਫਰਾਡ? ਡੇਰਾ ਬਿਆਸ ਦੇ ਨਾਮ ਤੇ ਆਖਰ ਉਹ ਕੌਣ ਨੇ ਜੋ ਪੈਸੇ ਇਕੱਠੇ ਕਰ ਰਹੇ ਨੇ? ਦੋਸਤੋ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ ਕਿ ਡੇਰਾ ਬਿਆਸ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਾਨਤਾ ਦਾ ਕੇਂਦਰ ਹੈ, ਜਿੱਥੇ ਸਿਰਫ ਤਾਂ ਸਿਰਫ ਸ਼ਬਦ ਦਾ ਪ੍ਰਚਾਰ ਕੀਤਾ ਜਾਂਦਾ ਹੈ, ਨਾਮ ਦਾ ਪ੍ਰਚਾਰ ਕੀਤਾ ਜਾਂਦਾ ਹੈ, ਲੇਕਿਨ ਅੱਜ ਉਸ ਦੇ ਨਾਮ ਤੇ ਕੌਣ ਲੋਕ ਨੇ ਜੋ ਪੈਸੇ ਇਕੱਠੇ ਕਰਦੇ ਨੇ? ਉਹ ਕਿਹੜੇ ਲੋਕ ਨੇ ਜਿਨ੍ਹਾਂ ਨੇ ਨਕਲੀ ਵੈਬਸਾਈਟ ਬਣਾ ਕੇ ਡੇਰਾ ਬਿਆਸ ਦੇ ਨਾਮ ਤੇ ਵੱਡੀ ਅਮਾਉਂਟ ਇਕੱਠੀ ਕੀਤੀ ਹੈ? ਬਹੁਤ ਵੱਡੀ ਖਬਰ ਹੈ ਕਿ ਡੇਰਾ ਬਿਆਸ ਜੋ ਇੱਕ ਮਾਨਵਤਾ ਦਾ ਕੇਂਦਰ ਹੈ, ਜਿੱਥੇ ਸ਼ਬਦ ਦਾ ਪ੍ਰਚਾਰ ਕੀਤਾ ਜਾਂਦਾ ਹੈ, ਨਾਮ ਦਾ ਪ੍ਰਚਾਰ ਕੀਤਾ ਜਾਂਦਾ ਹੈ, ਜਿੱਥੇ ਸਿਰਫ ਨਿਮਰਤਾ ਦੀ ਗੱਲ ਦੱਸੀ ਜਾਂਦੀ ਹੈ, ਜਿੱਥੇ ਸਿਰਫ ਤਾਂ ਸਿਰਫ ਅਕਾਲ ਪੁਰਖ ਦੇ ਨਾਲ ਮਿਲਣ ਦਾ ਰਸਤਾ ਦੱਸਿਆ ਜਾਂਦਾ ਹੈ, ਅੱਜ ਕੁਝ ਲੋਕਾਂ ਦੀ ਗਲਤ ਧਾਰਨਾ ਕਰਕੇ ਉਹ ਲੋਕ ਗਲਤ ਤਰੀਕੇ ਨਾਲ ਪੈਸਾ ਇਕੱਠਾ ਕਰ ਰਹੇ ਨੇ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇੱਕ ਨਕਲੀ ਵੈਬਸਾਈਟ ਬਣਾਈ ਹੈ, ਉਸ ਦੇ ਨਾਮ ਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਕਿਉਂਕਿ ਕਿਸੇ ਵੀ ਸਤਸੰਗ ਘਰ ਦੇ ਵਿੱਚ ਜਦੋਂ ਤੁਸੀਂ ਐਂਟਰ ਕਰਦੇ ਹੋ ਤੇ ਸਭ ਤੋਂ ਪਹਿਲਾਂ ਇੱਕ ਬੋਰਡ ਨਜ਼ਰ ਆਉਂਦਾ ਹੈ, ਜਿਸ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਾ ਕੋਈ ਪਾਉਣਾ ਚਾਹੁੰਦਾ ਹੈ ਤਾਂ ਡੇਰੇ ਦੀ ਮਨਜ਼ੂਰੀ ਤੋਂ ਬਿਨਾਂ ਸੇਵਾ ਨਹੀਂ ਲਿੱਤੀ ਜਾ ਸਕਦੀ। ਜਿੰਨਾ ਚਿਰ ਡੇਰੇ ਵੱਲੋਂ ਲਿਖਤੀ ਤੌਰ ਤੇ ਪਰਮਿਸ਼ਨ ਨਹੀਂ ਆਉਂਦੀ, ਸੇਵਾ ਨਹੀਂ ਲਿੱਤੀ ਜਾ ਸਕਦੀ। ਔਰ ਫਿਰ ਗਲਤ ਤਰੀਕੇ ਨਾਲ ਪੈਸਾ ਇਕੱਠਾ ਕਰਨ ਤੋਂ ਬਾਅਦ ਇਹ ਗੱਲ ਆਮ ਹੀ ਹੋ ਗਈ, ਲੋਕਾਂ ਵਿੱਚ, ਸੰਗਤ ਵਿੱਚ ਫੈਲ ਗਈ ਕਿ ਗਲਤ ਹੈ। ਔਰ ਬਹੁਤ ਸਾਰੀ ਸੰਗਤ ਵੀ ਅਨਭੋਲ ਹੈ। ਜਦ ਤੁਹਾਨੂੰ ਪਤਾ ਹੈ ਕਿ ਅੱਜ ਤੱਕ ਡੇਰੇ ਨੇ ਕਦੇ ਵੀ ਕਿਸੇ ਤੋਂ ਸੇਵਾ ਨਹੀਂ ਮੰਗੀ, ਕੈਸ਼ ਦੇ ਰੂਪ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੇਵਾ ਨਹੀਂ ਮੰਗੀ, ਸਮਾਨ ਦੇ ਰੂਪ ਦੇ ਵਿੱਚ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਾਂ ਡੇਰੇ ਦੀ ਪਰਮਿਸ਼ਨ ਲਈ ਜਾਂਦੀ ਹੈ, ਤਦ ਜਾ ਕੇ ਉਹ ਸੇਵਾ, ਜੇਕਰ ਡੇਰਾ ਮਨਜ਼ੂਰ ਕਰੇ ਤਾਂ ਸੇਵਾ ਉਹ ਲਿੱਤੀ ਜਾਂਦੀ ਹੈ, ਅਦਰਵਾਈਜ਼ ਸੇਵਾ ਨਹੀਂ ਲਿੱਤੀ ਜਾਂਦੀ। ਇਹ ਅੱਜ ਦੀ ਗੱਲ ਨਹੀਂ ਹੈ, ਬੜੇ ਸਾਲਾਂ ਤੋਂ ਸੁਣਦੇ ਆ ਰਹੇ ਹਾਂ। ਕੋਈ ਆਪਣੀ ਮਨਮਰਜ਼ੀ ਦੇ ਨਾਲ ਬਿਆਸ ਸਤਸੰਗ ਦੇ ਦੌਰਾਨ ਜੋ ਸੇਵਾ ਪਾਈ ਜਾਂਦੀ ਹੈ ਉਹ ਪਾਉਂਦੇ ਵੀ ਨੇ ਆਪਣੀ ਮਨਮਰਜ਼ੀ ਦੇ ਨਾਲ। ਕੋਈ ਪਾਉਂਦਾ ਹੈ, ਜਿਸ ਦੀ ਜਿੰਨੀ ਸਮਰੱਥਾ ਹੋਵੇ ਉਹ ਸੇਵਾ ਕਰਦਾ ਹੈ। ਲੇਕਿਨ ਇਸ ਤਰ੍ਹਾਂ ਕਦੇ ਵੀ ਡੇਰਾ ਬਿਆਸ ਦੇ ਵੱਲੋਂ ਪੈਸੇ ਇਕੱਠੇ ਨਹੀਂ ਕੀਤੇ ਜਾਂਦੇ, ਅੱਜ ਤੱਕ ਨਹੀਂ ਕੀਤੇ ਜਾਂਦੇ ਕਿ ਲੋਕਾਂ ਦੇ ਕੋਲੋਂ, ਸੰਗਤ ਦੇ ਕੋਲੋਂ ਪੈਸੇ ਮੰਗੇ ਜਾਣ। ਲੇਕਿਨ ਹੁਣ ਇੱਕ ਜਿਹੜੀ ਇਹ ਵੈਬਸਾਈਟ ਦਾ ਜ਼ਿਕਰ ਆ ਰਿਹਾ ਬਾਰ-ਬਾਰ, ਉਸ ਵੈਬਸਾਈਟ ਤੋਂ ਪਤਾ ਲੱਗਦਾ ਹੈ ਕਿ ਸੱਚਮੁੱਚ ਕੁਝ ਲੋਕ ਹੈ ਜੋ ਡੇਰਾ ਬਿਆਸ ਨੂੰ ਇਸ ਤਰ੍ਹਾਂ ਬਦਨਾਮ ਕਰਨਾ ਚਾਹੁੰਦੇ ਨੇ। ਦੇਖੋ, ਗੱਲ ਇਹ ਕਿ ਜਿੱਥੇ ਸੱਚ ਦਾ ਪ੍ਰਚਾਰ ਹੋਏਗਾ, ਜਿੱਥੇ ਸੱਚ ਦੀ ਉਸ ਅਕਾਲ ਪੁਰਖ ਦੇ ਨਾਲ ਜੋੜਨ ਦਾ ਰਸਤਾ ਦੱਸਿਆ ਜਾਏਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੋੜਿਆ ਜਾਏਗਾ, ਉੱਥੇ ਜਦੋਂ ਕੁਝ ਲੋਕ ਜਿਹੜੇ ਨੇ ਜਿਨ੍ਹਾਂ ਦੀ ਮਨਸ਼ਾ ਹੀ ਗਲਤ ਹੈ, ਉਹ ਤਾਂ ਫਿਰ ਕੋਈ ਨਾ ਕੋਈ ਕਾਰਵਾਈ ਤਾਂ ਕਰਨਗੇ ਹੀ ਕਰਨਗੇ ਤਾਂ ਕਿ ਡੇਰੇ ਨੂੰ ਬਦਨਾਮ ਕੀਤਾ ਜਾਵੇ। ਤੁਸੀਂ ਆਪ ਲੋਕ ਸਿਆਣੇ ਹੋ, ਕਦੇ ਸੱਚ ਦਾ ਕੇਂਦਰ ਬਦਨਾਮ ਹੋਇਆ? ਕਦੇ ਨਹੀਂ ਹੋਇਆ। ਉਹ ਜਿੰਨਾ ਗਲਤ ਪ੍ਰਚਾਰ ਹੁੰਦਾ ਹੈ, ਉਸ ਤੋਂ ਵੱਧ ਸੰਗਤ ਜਿਹੜੀ ਹੈ ਉਸ ਸੰਸਥਾ ਨਾਲ ਜੁੜਦੀ ਹੈ ਕਿ ਆਖਰ ਜੁੜ ਕੇ ਵੇਖਿਆ ਤਾਂ ਜਾਵੇ ਕਿ ਅਜਿਹਾ ਕੀ ਹੋ ਰਿਹਾ ਹੈ। ਸੋ ਦੋਸਤੋ, ਜਿੱਥੇ ਮਨੁੱਖਤਾ ਦੀ ਭਲਾਈ ਵਾਸਤੇ ਕਦੇ ਵੀ ਸੋਸ਼ਲ ਮੀਡੀਆ ਦੇ ਉੱਪਰ ਅਖਬਾਰਾਂ ਦੀ ਸੁਰਖੀ ਨਹੀਂ ਬਣਦਾ ਕਿ ਇੰਨੇ ਲੋਕ ਬੇਘਰ ਹੋ ਚੁੱਕੇ ਨੇ, ਉਹਨਾਂ ਵਾਸਤੇ ਘਰ ਬਣਾਏ ਨੇ, ਇੰਨੀਆਂ ਮੁਫਤ ਦਵਾਈਆਂ ਦਿੱਤੀਆਂ ਗਈਆਂ ਨੇ, ਹਸਪੀਟਲ ਚਲਾਇਆ ਜਾ ਰਿਹਾ ਹੈ, ਮਤਲਬ ਇਸ ਦਾ ਕਦੇ ਵੀ ਜ਼ਿਕਰ ਨਹੀਂ ਆਉਂਦਾ। ਬਿਆਸ ਦੀ ਇੱਕ ਵੀ ਨਿਊਜ਼ ਜਿਹੜੀ ਹੈ ਇਸ ਤਰ੍ਹਾਂ ਦੀ ਨਹੀਂ ਆਉਂਦੀ ਕਿ ਉਹ ਅਖਬਾਰਾਂ ਦੀ ਸੁਰਖੀ ਬਣੇ, ਕਿਉਂਕਿ ਉਹ ਕੰਮ ਕਰਕੇ ਦਿਖਾਉਂਦਾ ਹੈ, ਅਖਬਾਰਾਂ ਦੀ ਸੁਰਖੀ ਨਹੀਂ ਬਣਦਾ। ਸੋ ਅੱਜ ਕਰੋੜਾਂ ਅਰਬਾਂ ਖਰਬਾਂ ਦੀ ਤਾਦਾਦ ਦੇ ਵਿੱਚ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਵੀ ਭੰਡਾਰਿਆਂ ਤੇ ਆਉਂਦੀ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਮੌਜੂਦਾ ਸਤਿਗੁਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਸਤਸੰਗ ਫਰਮਾਉਣ ਵਾਸਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਨੇ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਵਿਦੇਸ਼ਾਂ ਵਿੱਚ ਬੈਠੀ ਸੰਗਤ ਉਹਨਾਂ ਦਾ ਇੰਤਜ਼ਾਰ ਕਰਦੀ ਹੈ। ਉਹਨਾਂ ਨੇ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ ਜੋ ਕਿਸੇ ਦੇ ਖਿਲਾਫ ਹੋਵੇ। ਲੇਕਿਨ ਅੱਜ ਕੁਝ ਲੋਕ ਜ਼ਰੂਰ ਇਸ ਤਰ੍ਹਾਂ ਦੀਆਂ ਨਕਲੀ ਵੈਬਸਾਈਟਾਂ ਬਣਾ ਬਣਾ ਕੇ ਡੇਰੇ ਦੇ ਨਾਮ ਤੇ ਪੈਸਾ ਇਕੱਠਾ ਕਰਨੇ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਬਹੁਤ ਜਲਦੀ ਉਹਨਾਂ ਲੋਕਾਂ ਦਾ ਜਿਹੜਾ ਹੈ ਪਰਦਾ ਫਾਸ਼ ਹੋਵੇਗਾ। ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਵੈਬਸਾਈਟ ਨੂੰ ਲੈ ਕੇ ਕੌਣ ਲੋਕ ਨੇ ਜੋ ਡੇਰੇ ਦਾ ਨਾਮ ਇਸਤੇਮਾਲ ਕਰਕੇ ਵੱਡਾ ਫਰਾਡ ਕਰ ਰਹੇ ਨੇ। ਇਹ ਸਾਰਾ ਕੁਝ ਜਿਹੜਾ ਹੈ ਤੁਹਾਨੂੰ ਅਗਲੀ ਐਪੀਸੋਡ ਦੇ ਵਿੱਚ ਦਿਖਾਇਆ ਜਾਵੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।